ਕਿਵੇਂ ਆ ਸੰਦੀਪ?
ਆ ਵੀ ਮਨਿੰਦਰ, ਕੀ ਹਾਲ ਆ?
ਵਧੀਆ, ਤੂੰ ਸੁਣਾ, ਠੀਕ ਠਾਕ?
ਹਾਂ, ਵਧੀਆ ਵਧੀਆ, ਤੂੰ ਸੁਣਾ, ਕਿੱਧਰ ਘੁੰਮਦਾ ਪਿਆ?
ਉਹ ਤੇਰੇ ਕੋਲ ਹੀ ਆਇਆ ਸੀ ਭਰਾਵਾ।
ਕੀ ਗੱਲ ਹੋ ਗਈ?
ਯਾਰ, ਮੈਨੂੰ ਕੰਮ ਆਇਆ ਸੀਗਾ, ਆਹ ਨਾ ਸਕੂਟਰੀ ਵੇਚਣੀ ਆ।
ਅੱਛਾ।
ਪੈਸੇ ਦੀ ਮੈਨੂੰ ਲੋੜ ਸੀਗੀ, ਮੈਂ ਕਿਹਾ ਤੂੰ ਬਾਜ਼ਾਰ 'ਚ ਬੈਠਾ ਵਾ, ਤੂੰ ਰੇਟ ਵਧੀਆ ਲਵਾ ਦੇਂਗਾ।
ਯਾਰ, ਤੂੰ ਇੱਥੇ ਵੇਚਣ ਨਾਲੋਂ ਚੰਗਾ ਤੂੰ ਆਨਲਾਈਨ ਵੇਚ।
ਆਨਲਾਈਨ ਸਕੂਟਰੀ?
ਆਨਲਾਈਨ ਐਪਸ ਦੇ ਥਰੂ ਵੇਚ ਦੇ ਯਾਰ।
ਕਿਹੜੀ ਐਪ?
ਆਹ ਤੇ ਇੰਨੀਆਂ ਐਪਸ ਨੇ ਯਾਰ, ਇਹਦੇ ਵਿੱਚੋਂ ਆਪਣੀਆਂ ਫੋਟੋ ਖਿੱਚ ਵਹੀਕਲ ਦੀ।
ਅੱਛਾ।
ਵਹੀਕਲ ਦੀ ਫੋਟੋ ਖਿੱਚ ਕੇ ਇਹਦੇ ਤੇ ਅਪਲੋਡ ਕਰਕੇ ਤੇ ਪ੍ਰਾਈਸ ਲਿਖ ਦੀਂ ਵੀ ਇੰਨੇ ਚ ਵੇਚਣੀ ਆ ਤੂੰ।
ਅੱਛਾ।
ਸਮਾਂ ਦੀ ਇਹਦੇ ਨਾਲੋਂ ਵਧੀਆ ਵਿਕ ਜਾਣੀ, ਵਧੀਆ ਪ੍ਰਾਈਸ ਮਿਲ ਜਾਣਾ ਤੈਨੂੰ ਉੱਥੇ ਆਨਲਾਈਨ।
ਮੇਰੇ ਦਿਮਾਗ 'ਚ ਨਹੀਂ ਆਇਆ ਯਾਰ ਆਹ। ਦੇਖੀ, ਆਹੀ ਐਪ ਆ?
ਹਾਂ ਹਾਂ, ਇਹੀ ਆ। ਹੋਰ ਵੀ ਐਪਸ ਨੇ, ਬਹੁਤ ਐਪਸ ਨੇ।
ਮੈਂ ਹੁਣੇ ਕਰ ਦਿੰਦਾ ਇੱਥੇ ਤਾਂ। ਪੈਸੇ ਵਧੀਆ ਮਿਲ ਜਾਣਗੇ?
ਹਾਂ ਹਾਂ, ਉੱਥੇ ਵਧੀਆ ਮਿਲ ਜਾਣੇ।
ਰੇਟ ਓਨਾ ਹੀ ਪਾਵਾਂ ਜਿੰਨਾ ਚਾਹੀਦਾ ਜਾਂ ਕਿੱਦਾਂ?
ਵੱਧ ਪਾ ਦੇ ਯਾਰ।
ਉਹ ਬਈ ਮੁੜ ਕੇ ਬਾਰਗੇਨਿੰਗ ਵੀ ਕਰ ਲੈਂਦੇ ਆ।
ਹਾਂ, ਬਾਰਗੇਨਿੰਗ ਕਰ ਲੈਂਦੇ ਆ।
ਇਹ ਸਹੀ ਲੱਗਿਆ ਮੈਨੂੰ ਆਈਡੀਆ।
ਅੱਜ ਹੀ ਪਾ ਫੋਟੋ ਖਿੱਚ ਕੇ ਇੱਥੇ।
ਤਾਂ ਆਪਾਂ ਹੁਣੇ ਪਾ ਦਿੰਦੇ ਆ ਯਾਰ, ਫੋਟੋਆਂ ਖਿੱਚੀਆਂ ਹੀ ਹੋਈਆਂ ਮੇਰੀਆਂ। ਚੱਲ ਠੀਕ ਆ, ਮੈਂ ਦੇਖਦਾ ਹਾਂ।
ਚੱਲ ਠੀਕ ਆ।
ਓਕੇ ਵੀਰੇ, thank you. Hello. ਹਾਂਜੀ ਹਾਂਜੀ, ਸਕੂਟਰੀ ਵੇਚਣੀ ਆ ਭਾਜੀ। ਹਾਂਜੀ ਹਾਂਜੀ, ਮੈਂ ਹੀ ਐਡ ਪਾਈ ਸੀਗੀ। ਨਹੀਂ, 25,000 ਦੀ ਦੇਣੀ ਆ ਭਾਜੀ। ਨਹੀਂ ਭਾਜੀ, 20,000 ਤਾਂ ਬਹੁਤ ਘੱਟ ਆ, 25,000 ਦੀ ਦਊਂਗਾ। ਠੀਕ ਆ ਭਾਜੀ। ਹੁਣੇ ਹੀ ਫੋਨ ਆਉਣੇ ਸ਼ੁਰੂ ਹੋ ਗਏ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, OLX ਤੇ ਨਾ ਤੁਹਾਡੀ ਐਡ ਦੇਖੀ ਸੀ, ਸਕੂਟਰੀ ਵੇਚਣੀ ਹੈ ਤੁਸੀਂ?
ਹਾਂਜੀ ਹਾਂਜੀ, ਸਕੂਟਰੀ ਵੇਚਣੀ ਆ ਭਾਜੀ।
ਭਾਜੀ, ਰੇਟ ਜ਼ਿਆਦਾ ਪਾਇਆ ਹੋਇਆ ਤੁਸੀਂ, 25,000 ਰੁਪਿਆ। ਰੇਟ ਥੋੜ੍ਹਾ ਜਿਹਾ ਐਡਜਸਟਮੈਂਟ ਕਰੋ, ਮੈਨੂੰ ਸਕੂਟਰੀ ਪਸੰਦ ਆ ਤੁਹਾਡੀ।
ਨਹੀਂ, ਰੇਟ ਭਾਜੀ ਮੈਂ ਬਿਲਕੁਲ ਜਾਇਜ਼ ਪਾਇਆ, ਇਸ ਤੋਂ ਘੱਟ ਨਹੀਂ ਮੈਂ ਦੇਣੀ ਭਾਜੀ।
ਦੇਖ ਲਓ ਭਾਜੀ, ਕਰ ਲਓ ਕੁਛ ਮਾੜਾ ਮੋਟਾ, ਸਕੂਟਰੀ ਤੁਹਾਡੀ ਪਸੰਦ ਆ ਮੈਨੂੰ।
ਭਾਜੀ, ਲਾਸਟ ਰੇਟ ਹੀ ਆ ਭਾਜੀ, ਬਾਰਗੇਨਿੰਗ ਵਾਲਾ ਕੋਈ ਰੇਟ ਨਹੀਂ।
ਚਲੋ ਠੀਕ ਹੈ ਭਾਜੀ, ਫਿਰ ਤੁਸੀਂ ਐਂ ਕਰੋ, ਮੈਨੂੰ ਨਾ ਆਪਣਾ ਗੂਗਲ ਪੇ ਨੰਬਰ, ਤੁਹਾਡਾ ਇਸੇ ਨੰਬਰ ਤੇ ਚੱਲਦਾ ਜੀ?
ਹਾਂਜੀ, ਇਸੇ ਨੰਬਰ ਤੇ ਚੱਲਦਾ ਜੀ।
ਤੇ ਮੈਂ ਨਾ ਤੁਹਾਨੂੰ ਐਡਵਾਂਸ ਪਾ ਦਿੰਦਾ ਜੀ।
ਭਾਜੀ, ਤੁਸੀਂ ਦੇਖ ਹੀ ਜਾਓ, ਗੱਡੀ ਨਾਲ ਦੇਖ ਜਾਓ, ਨਾਲੇ ਕੈਸ਼ ਹੀ ਦੇ ਦਿਓ ਪੇਮੈਂਟ।
ਉਹ ਵੀਰ ਜੀ, ਪਤਾ ਗੱਲ ਕੀ ਆ, ਐਕਚੁਅਲੀ ਮੈਂ ਜਾਣਾ ਆ ਅੱਜ ਬਾਹਰ ਕਿਤੇ, ਤੇ ਮੈਨੂੰ ਐਂ ਵੀ ਤੁਸੀਂ ਪਿੱਛੋਂ ਗੱਡੀ ਨਾ ਵੇਚ ਦਿਓ। ਤੇ ਗੱਡੀ ਆ ਗਈ ਮੈਨੂੰ ਪਸੰਦ ਤੁਹਾਡੀ, ਮਤਲਬ ਸਕੂਟਰ ਤੁਹਾਡਾ ਮੈਨੂੰ ਪਸੰਦ ਆ, ਤੇ ਮੈਂ ਤੁਹਾਨੂੰ ਨਾ ਸਾਈ ਦੇ ਤੌਰ ਤੇ 5-10 ਹਜ਼ਾਰ ਰੁਪਈਆ ਮੈਂ ਤੁਹਾਨੂੰ ਆਨਲਾਈਨ ਪਾ ਦਿੰਦਾ। ਮੇਰੀ ਗੱਡੀ ਜਿਹੜੀ ਆ ਪੱਕੀ ਹੋ ਜੂਗੀ ਤੁਹਾਡੇ ਵੱਲ। ਮੈਂ ਕਰਦਾ ਭਾਜੀ ਤੁਹਾਨੂੰ 10 ਮਿੰਟ 'ਚ ਪੇ ਕਰਕੇ ਨਾ, ਆਨਲਾਈਨ ਪਾ ਕੇ ਫਿਰ ਮੈਂ ਤੁਹਾਨੂੰ ਫੋਨ ਕਰਦਾ।
ਠੀਕ ਆ ਭਾਜੀ, ਕਰੋ।
ਓਕੇ ਜੀ।
ਯਾਰ, ਬਣਾਈਂ ਇੱਕ ਬਰਗਰ, ਹੈਂ।
ਹੈਲੋ।
ਹੈਲੋ, ਹਾਂਜੀ ਭਾਜੀ।
ਭਾਜੀ, ਮੈਂ ਨਾ ਗੂਗਲ ਪੇ 'ਤੇ ਪਾ ਰਿਹਾ ਸੀ, ਉਹ ਹੋ ਨਹੀਂ ਰਿਹਾ ਹੈਗਾ।
ਹੋ ਨਹੀਂ ਰਿਹਾ ਭਾਜੀ?
ਹਾਂ, ਪੇਮੈਂਟ ਨਹੀਂ ਹੋ ਰਹੀ। ਕੋਈ ਦਿੱਕਤ ਆ ਰਹੀ ਹੈ? ਕੋਈ ਹੋਰ ਹੱਲ ਦੱਸੋ, ਕੋਈ ਹੋਰ ਨੰਬਰ ਹੈਗਾ ਤਾਂ ਦੱਸੋ।
ਨਹੀਂ ਭਾਜੀ, ਨੰਬਰ ਤਾਂ ਆਹੀ ਆ, ਤੁਸੀਂ ਪੇਟੀਐਮ ਟਰਾਈ ਕਰ ਲਓ ਭਾਜੀ।
ਪੇਟੀਐਮ 'ਤੇ? ਚਲੋ ਮੈਂ ਪੇਟੀਐਮ 'ਤੇ ਪਾਉਣਾ ਭਾਜੀ।
ਠੀਕ ਆ ਭਾਜੀ।
ਓਕੇ। ਹੈਲੋ।
ਹੈਲੋ।
ਵੀਰ ਜੀ, ਪੇਟੀਐਮ 'ਤੇ ਵੀ ਹੋ ਨਹੀਂ ਰਿਹਾ। ਤੁਸੀਂ ਇੱਕ ਕੰਮ ਕਰੋ, ਮੈਂ ਨਾ ਇੱਕ ਲਿੰਕ ਭੇਜਦਾ ਤੁਹਾਨੂੰ, ਠੀਕ ਹੈ? ਉਹ ਲਿੰਕ ਜਦੋਂ ਤੁਸੀਂ ਓਪਨ ਕਰੋਗੇ, ਤੁਹਾਨੂੰ ਪੇਮੈਂਟ ਰਿਸੀਵ ਹੋ ਜੂਗੀ ਜੀ।
ਨਹੀਂ ਭਾਜੀ, ਲਿੰਕ ਦਾ ਤੁਸੀਂ ਰਹਿਣ ਦਿਓ, ਤੁਸੀਂ ਮੈਨੂੰ ਕੈਸ਼ ਹੀ ਦੇ ਜਾਓ ਨਾ, ਨਾਲੇ ਦੇਖ ਜਾਓ ਸਕੂਟਰ ਹੀ ਆ ਕੇ।
ਉਹ ਭਾਜੀ, ਇੰਨਾ ਕੁ ਤਾਂ ਭਰੋਸਾ ਕਰੋ, ਕੋਈ ਚੱਕਰ ਨਹੀਂ। ਮੈਂ ਤੁਹਾਡੇ ਤੋਂ ਸਕੂਟਰ ਹੀ ਲੈਣੀ ਹੈ, ਮੈਂ ਪੈਸੇ ਐਡਵਾਂਸ ਹੀ ਦੇ ਰਿਹਾ ਤੁਹਾਨੂੰ, ਮੈਂ ਕਿਹੜਾ ਲੈ ਰਿਹਾ ਤੁਹਾਥੋਂ।
ਭਾਜੀ, ਲਿੰਕ ਦਾ ਤੁਹਾਨੂੰ ਅੱਜ ਪਤਾ ਤੁਹਾਨੂੰ ਅੱਜ ਕੱਲ੍ਹ ਫਰੋਡ ਬਹੁਤ ਚੱਲਦੇ ਆ ਨਾ, ਮੈਨੂੰ ਡਰ ਲੱਗਦਾ ਜੀ।
ਨਹੀਂ ਭਾਜੀ, ਬਲੀਵ ਕਰੋ, ਐਕਚੁਅਲੀ ਮੈਂ ਕੱਲ੍ਹ ਨੂੰ ਚੱਲ ਜਾਣਾ ਬਾਹਰ 2-4 ਦਿਨਾਂ ਲਈ। ਮੈਨੂੰ ਐਂ ਆ ਵੀ ਮੈਂ ਪੇਮੈਂਟ ਦੇ ਕੇ ਸੁਰਖਰੂ ਹੋਵਾਂ, ਟੈਨਸ਼ਨ ਨਹੀਂ ਰਹੂਗੀ ਮੇਰੇ ਦਿਮਾਗ 'ਤੇ। ਤੁਸੀਂ ਐਂ ਕਰੋ, ਮੈਂ ਲਿੰਕ ਭੇਜਦਾ, ਉਹਨੂੰ ਓਪਨ ਕਰਿਓ, ਤੁਹਾਨੂੰ ਪੇਮੈਂਟ ਰਿਸੀਵ ਹੋ ਜੂਗੀ ਜੀ।
ਠੀਕ ਆ ਭਾਜੀ, ਕੋਈ ਹੱਲ ਹੀ ਨਹੀਂ ਹੈਗਾ, ਭੇਜ ਦਿਓ ਭਾਜੀ, ਮੈਂ ਦੇਖ ਲੈਂਦਾ।
ਓਕੇ ਜੀ।
ਹੈਲੋ।
ਹੈਲੋ, ਹਾਂਜੀ ਭਾਜੀ।
ਹਾਂਜੀ ਭਾਜੀ, ਮੈਂ ਉਹ ਆ ਗਿਆ ਸੀ ਤੁਹਾਡਾ ਲਿੰਕ ਤੇ ਮੈਂ ਕਰਤਾ, ਚੈੱਕ ਕਰ ਲਓ ਮਾੜਾ ਜਿਹਾ।
ਓਕੇ ਭਾਜੀ, ਇੱਕ ਮਿੰਟ, ਮੈਂ ਚੈੱਕ ਕਰਦਾ ਜੀ। ਠੀਕ ਹੈ ਭਾਜੀ, ਆ ਚੈੱਕ ਕਰ ਲਿਓ ਤੁਸੀਂ, ਤੁਹਾਨੂੰ ਵੀ ਪੇਮੈਂਟ ਰਿਸੀਵ ਹੋ ਰਹੀ ਹੈ 2 ਮਿੰਟ 'ਚ।
ਠੀਕ ਆ ਭਾਜੀ, ਕਰ ਦਿਓ ਭਾਜੀ।
ਓਕੇ ਭਾਜੀ।
ਹੋ ਗਿਆ ਵੀਰੇ, thank you. ਇੰਨੇ ਮੈਸੇਜ, ਇਹ ਕਿਤੇ ਮੈਸੇਜ ਆਈ ਜਾਂਦੇ ਆ। ਇਹ ਪੇਮੈਂਟ ਮੇਰੇ ਅਕਾਊਂਟ 'ਚੋਂ ਕਿੱਦਾਂ ਨਿਕਲੀ ਜਾਂਦੀ ਹੈ? ਉਹ ਯਾਰ, ਕਿਤੇ ਫਰੋਡ ਤਾਂ ਨਹੀਂ ਹੋ ਗਿਆ?
The number you're calling is currently
switch off.
ਲੈ ਵੀ, ਅੱਜ ਦੀ ਤਾਂ ਦਿਹਾੜੀ ਪੈ ਗਈ, ਕੱਲ੍ਹ ਨੂੰ ਲੱਭਦੇ ਆ ਨਵਾਂ ਮੁਰਗਾ।
The number you're calling is currently switched off.
ਇੱਦਾਂ ਦੇ ਫਰੋਡ ਤੋਂ ਬਚਣ ਲਈ ਹਮੇਸ਼ਾ ਸੰਭਲ ਕੇ ਰਹੋ ਅਤੇ ਕਿਸੇ ਵੀ ਲਿੰਕ 'ਤੇ ਕਲਿੱਕ ਨਾ ਕਰੋ।